ਕਿ ਸਰਕਾਰ ਜਿਹੜੀ ਉਹਨਾਂ ਦੀ ਜਿਹੜੀ ਜਿੱਤ ਆ ਉਹਨੂੰ ਬਰਦਾਸ਼ਤ ਨਹੀਂ ਕਰ ਰਹੀ, ਜਾਂ ਹੋਰ ਵੀ ਲੋਕ ਜਿਹੜੇ ਆ ਕਿ ਜਿਨ੍ਹਾਂ ਨੂੰ ਲੱਗਦਾ ਸਿਆਸੀ ਜ਼ਮੀਨ ਉਹਨਾਂ ਦੇ ਪੈਰਾਂ ਥੱਲੋਂ ਖਿਸਕ ਰਹੀ ਹੈ, ਉਹਨਾਂ ਨੇ ਇਹੋ ਜਿਹਾ ਸ਼ੜਯੰਤਰ ਰਚ ਕੇ ਉਹਨਾਂ ਨੂੰ ਝੂਠੇ ਕੇਸ 'ਚ ਫਸਾਉਣ ਦੀ ਜਿਹੜੇ ਉਹਨਾਂ ਦੇ ਭਾਈ ਆ ਤੇ ਕੋਸ਼ਿਸ਼ ਕੀਤੀ ਆ। ਇਹ ਮੇਰਾ ਖਿਆਲ ਹੈ ਕਿ ਕੋਈ ਇੱਕ ਇਹ ਅਦਾਲਤਾਂ ਜਾਂ ਇਹ ਜਿਹੜਾ ਸਿਸਟਮ, ਇਹ ਤੋਂ ਉੱਪਰ ਵੀ ਕੋਈ ਸਿਸਟਮ ਹੈਗਾ, ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਅੰਮ੍ਰਿਤਪਾਲ ਦੇ ਸਮਰਥਕਾਂ ਨੂੰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ, ਤੁਹਾਡੇ ਤੇ ਜਾਅਲੀ ਕੇਸ, ਝੂਠੇ ਕੇਸ ਪਾਉਣ ਦੀ, ਵੀ ਜੇ ਤੁਸੀਂ ਉਹਨਾਂ ਨੂੰ ਸਪੋਰਟ ਕੀਤੀ ਹੈ ਤੇ ਇਸ ਕਰਕੇ ਤੁਸੀਂ ਤਿਆਰ ਹੋ, ਤੁਹਾਨੂੰ ਜੇਲ੍ਹਾਂ ਅਸੀਂ ਡਿਬਰੂਗੜ੍ਹ ਜਾਂ ਇਹੋ ਜਿਹੇ ਕਾਨੂੰਨ ਬਣਾ ਐਸੇ ਲਾਵਾਂਗੇ ਤੁਹਾਡੇ ਤੇ, ਤੁਸੀਂ ਵੀ ਯਾਦ ਕਰੋਗੇ। ਖੁਦ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਉਹ ਇਹ ਬਹਾਨਾ ਮਿਲ ਸਕੇ ਕਿ ਇਹ ਸ਼ਾਇਦ ਅੰਮ੍ਰਿਤਪਾਲ ਹੀ ਮਾਹੌਲ ਖਰਾਬ ਕਰ ਰਿਹਾ। ਇਹੋ ਜਿਹੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹਨਾਂ ਸਾਰਿਆਂ ਦੀ ਕੋਸ਼ਿਸ਼ ਹੈ ਕਿਸੇ ਵੀ ਤਰੀਕੇ ਨਾਲ ਇਹ ਪਰਿਵਾਰ ਨੂੰ ਬਦਨਾਮ ਕਰਕੇ, ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਕੇ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਬਲਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਮੌਜੂਦ ਹਾਂ ਪਿੰਡ ਜੱਲੂਪੁਰ ਖੇੜਾ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਇੱਥੇ ਲਗਾਤਾਰ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚੋਂ ਰਿਹਾ ਕਰਨ ਲਈ ਜਿੱਥੇ ਕਿ ਵੱਡੀ ਪੱਧਰ ਤੇ ਪੂਰੇ ਸਮੂਹ ਸੰਗਤਾਂ ਵੱਲੋਂ ਇੱਥੇ ਕਿ ਜ਼ੋਰ ਲਗਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਉਹਨਾਂ ਦੇ ਭਰਾ ਨੂੰ ਜਿਹੜਾ ਕਿ ਅੱਜ ਅਰੈਸਟ ਕੀਤਾ ਗਿਆ ਹੈ, ਕਿਹਾ ਗਿਆ ਹੈ ਤੇ ਉਹਨਾਂ ਵੱਲੋਂ ਜਿਹੜਾ ਕਿ ਇੱਕ ਨਸ਼ਾ ਬਰਾਮਦ ਕੀਤਾ ਗਿਆ ਹੈ। ਸੋ ਇਸੇ ਰਿਕਾਰਡਿੰਗ ਭਾਈ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ ਆ ਕੀ ਸੀ ਮਾਮਲਾ ਪੂਰਾ, ਕੀ ਘਟਨਾ ਹੋਈ। ਸੋ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਘਟਨਾ ਹੋਈ ਜਿੱਥੇ ਲਗਾਤਾਰ ਸਮੂਹ ਸੰਗਤਾਂ ਵੱਲੋਂ ਭਾਈ ਸਾਹਿਬ ਨੂੰ ਪੂਰਾ ਜ਼ੋਰ ਲਗਾਇਆ ਜਾ ਰਿਹਾ ਛਡਾਉਣ ਦਾ, ਉੱਥੇ ਹੀ ਅੱਜ ਭਾਈ ਹਰਪ੍ਰੀਤ ਸਿੰਘ ਨੂੰ ਜੇ ਉਹਨਾਂ ਦੇ ਅਰੈਸਟ ਨੂੰ ਕਿਸ ਤਰ੍ਹਾਂ ਦੇਖਦੇ ਲੈ ਕੇ?
ਇਹ ਜੀ ਮੇਰਾ ਖਿਆਲ ਹੈ ਕਿ ਸਰਕਾਰ ਜਿਹੜੀ ਉਹਨਾਂ ਦੀ ਜਿਹੜੀ ਜਿੱਤ ਆ ਉਹਨੂੰ ਬਰਦਾਸ਼ਤ ਨਹੀਂ ਕਰ ਰਹੀ, ਜਾਂ ਹੋਰ ਵੀ ਲੋਕ ਜਿਹੜੇ ਆ ਕਿ ਜਿਨ੍ਹਾਂ ਨੂੰ ਲੱਗਦਾ ਸਿਆਸੀ ਜ਼ਮੀਨ ਉਹਨਾਂ ਦੇ ਪੈਰਾਂ ਥੱਲੋਂ ਖਿਸਕ ਰਹੀ ਹੈ, ਉਹਨਾਂ ਸਾਰਿਆਂ ਦੀ ਕੋਸ਼ਿਸ਼ ਹੈ ਕਿਸੇ ਵੀ ਤਰੀਕੇ ਨਾਲ ਇਹ ਪਰਿਵਾਰ ਨੂੰ ਬਦਨਾਮ ਕਰਕੇ, ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਕੇ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ। ਉਹਨਾਂ ਦੇ ਇਹੋ ਜਿਹੇ ਹੱਥ ਕੰਡੇ ਮੇਰਾ ਖਿਆਲ ਹੈ ਕਿ ਹੁਣ ਸਮਾਂ ਲੰਘ ਚੁੱਕਾ, ਲੋਕ ਕਾਫੀ ਜਾਗਰੂਕ ਹੋ ਚੁੱਕੇ, ਇਹ ਨਹੀਂ ਚੱਲਣ ਵਾਲੇ। ਤੇ ਉਹਨਾਂ ਨੇ ਇਹੋ ਜਿਹਾ ਸ਼ੜਯੰਤਰ ਰਚ ਕੇ ਉਹਨਾਂ ਨੂੰ ਝੂਠੇ ਕੇਸ 'ਚ ਫਸਾਉਣ ਦੀ ਜਿਹੜੇ ਉਹਨਾਂ ਦੇ ਭਾਈ ਆ ਤੇ ਕੋਸ਼ਿਸ਼ ਕੀਤੀ ਆ। ਇਹ ਮੇਰਾ ਖਿਆਲ ਹੈ ਕਿ ਕੋਈ ਇੱਕ ਇਹ ਅਦਾਲਤਾਂ ਜਾਂ ਇਹ ਜਿਹੜਾ ਸਿਸਟਮ, ਇਹ ਤੋਂ ਉੱਪਰ ਵੀ ਕੋਈ ਸਿਸਟਮ ਹੈਗਾ, ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸੰਗਤਾਂ ਨੂੰ ਅਸੀਂ ਕਹਿੰਦੇ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ। ਇਹ ਜਿਹੜੇ ਜੋ ਵੀ ਸੰਘਰਸ਼ੀ ਜਾਂ ਕੋਈ ਵੀ ਸਰਕਾਰ ਦੇ ਖਿਲਾਫ ਕੋਈ ਚੱਲਣ ਵਾਲੀ ਧਿਰ ਆ, ਉਹਦੇ ਨਾਲ ਹਮੇਸ਼ਾ ਇੱਦਾਂ ਹੁੰਦਾ ਹੀ ਆਇਆ ਤੇ ਅਗਾਂਹ ਵੀ ਹੁੰਦਾ ਰਹੂਗਾ। ਇਸ ਕਰਕੇ ਆਪਾਂ ਤਕੜੇ ਹੋ ਕੇ ਇਸ ਲੜਾਈ ਨੂੰ ਲੜੀਏ ਵੀ ਸਾਰੇ ਜਾਣੇ ਆਪਾਂ ਜੋ ਆਪਣਾ ਮਿਸ਼ਨ ਆ ਪੰਜਾਬ ਚੋਂ ਨਸ਼ਾ ਖਤਮ ਕਰਨਾ। ਤੇ ਇਹ ਜਿਹੜੇ ਮੇਰੇ ਖਿਆਲ ਹੈ ਕਿ ਇਹ ਇਸ ਮਸਲੇ ਤੇ ਬੜੀਆਂ ਬੜੀਆਂ ਪਰ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ, ਸਭ ਕੁਝ ਕੀਤਾ ਜਾ ਰਿਹਾ। ਰੋਜ਼ ਕਿੰਨੇ ਨੌਜਵਾਨਾਂ ਦੀਆਂ ਲਾਸ਼ਾਂ ਇਹ ਸੇਵੇਬਲ ਤੇ ਆ, ਉਹਦੇ ਵਾਸਤੇ ਕੋਈ ਪ੍ਰੈਸ ਕਾਨਫਰੰਸ ਨਹੀਂ ਹੁੰਦੀ, ਕੋਈ ਜ਼ਿੰਮੇਵਾਰੀ ਨਹੀਂ ਕੋਈ ਲੈ ਰਿਹਾ ਕਿ ਇਹ ਕਿਹਦੀ ਜ਼ਿੰਮੇਵਾਰੀ ਆ, ਕਿੰਨੇ ਇਹਨਾਂ ਵਾਸਤੇ ਜਾਂ ਇਹਨਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਆ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਮੇਰੇ ਖਿਆਲ ਉਧਰ ਇਹ ਸਰਕਾਰ ਨੂੰ ਜਿਹੜੀ ਧਿਆਨ ਦੇਣ ਦੀ ਲੋੜ ਹੈ ਉਧਰ ਤੇ ਧਿਆਨ ਦੇ ਨਹੀਂ ਰਹੀ, ਪਰ ਉਲਟਾ ਜਿਹੜੇ ਝੂਠੇ ਮੁਕੱਦਮੇ ਜਾਂ ਅੰਮ੍ਰਿਤਪਾਲ ਦੇ ਸਮਰਥਕਾਂ ਨੂੰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ, ਤੁਹਾਡੇ ਤੇ ਜਾਅਲੀ ਕੇਸ, ਝੂਠੇ ਕੇਸ ਪਾਉਣ ਦੀ, ਵੀ ਜੇ ਤੁਸੀਂ ਉਹਨਾਂ ਨੂੰ ਸਪੋਰਟ ਕੀਤੀ ਹੈ ਤੇ ਇਸ ਕਰਕੇ ਤੁਸੀਂ ਤਿਆਰ ਹੋ, ਤੁਹਾਨੂੰ ਜੇਲ੍ਹਾਂ ਅਸੀਂ ਡਿਬਰੂਗੜ੍ਹ ਜਾਂ ਇਹੋ ਜਿਹੇ ਕਾਨੂੰਨ ਬਣਾ ਐਸੇ ਲਾਵਾਂਗੇ ਤੁਹਾਡੇ ਤੇ, ਤੁਸੀਂ ਵੀ ਯਾਦ ਕਰੋਗੇ। ਮੇਰਾ ਖਿਆਲ ਇਹੋ ਜਿਹੇ ਹੱਥ ਕੰਡੇ ਜਿਹੜੇ ਆ ਨਾ, ਇਹਨਾਂ ਨੂੰ ਨਹੀਂ ਇਸ ਲੈਵਲ ਤੇ ਆਉਣਾ ਚਾਹੀਦਾ। ਇਹ ਲੋਕਤੰਤਰ ਆਪਣੇ ਆਪ ਨੂੰ ਲੋਕਤੰਤਰ ਦੇ ਬੜੇ ਹਾਮੀ ਸਮਝਦੇ ਆ ਤੇ ਲੋਕਤੰਤਰ 'ਚ ਜੋ ਵੀ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰਨਾ ਚਾਹੀਦਾ, ਪਰ ਇਹਨਾਂ ਕੋਲ ਉਹ ਹਜਮ ਨਹੀਂ ਹੋ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਭਾਈ ਸਾਹਿਬ ਦੀ ਰਿਹਾਈ ਨੂੰ ਲੈ ਕੇ ਜਿਹੜਾ ਕੁਝ ਸੰਗਤਾਂ ਵੱਲੋਂ ਕੋਈ ਸਮਾਗਮ ਵੀ ਰੱਖਿਆ ਗਿਆ ਸੀਗਾ।
ਅੱਜ ਬਾਘਾ ਪੁਰਾਣਾ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਸਾਡੇ ਪਰਿਵਾਰ ਨੇ ਵੀ ਜਾਣਾ ਸੀਗਾ ਤੇ ਉਹ ਮੇਰਾ ਖਿਆਲ ਹੈ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਵੀ ਹੋ ਸਕਦੀਆਂ ਕਿ ਇਹ ਜਿਹੜੀ ਲੋਕਾਂ 'ਚ ਉਹਨਾਂ ਦੇ ਵਾਸਤੇ ਕੋਈ ਵੱਡੀ ਮੁਹਿੰਮ ਨਾ ਸ਼ੁਰੂ ਹੋ ਜੇ ਤੇ ਇਸ ਕਰਕੇ ਇਹਨਾਂ ਨੂੰ ਹੋਰ ਕੰਮਾਂ 'ਚ ਉਲਝਾ ਕੇ ਰੱਖੋ।
ਜੀ
ਇੱਕ ਅਸੀਂ ਚਾਹੁੰਦੇ ਸੀ ਕਿ ਇਹ ਜਿਹੜੇ ਭਾਈ ਸਾਹਿਬ ਦੇ ਅਪੀਲ ਸੀ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਸੰਗਤਾਂ 'ਚ ਲੈ ਕੇ ਜਾਓ ਕਿ ਉਹ ਬਣਾਉਣ ਤੇ ਆਉਣ ਵਾਲੇ ਸਮੇਂ ਜਦੋਂ ਇਲੈਕਸ਼ਨ ਹੁੰਦੀ ਹੈ ਕੋਈ ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲਾਈਏ। ਤੇ ਪਰ ਮੈਨੂੰ ਲੱਗਦਾ ਕਿ ਉਹ ਇਸੇ ਕਰਕੇ ਇਹ ਕਿਰਦਾਰ ਕੁਸ਼ੀ ਵੱਲ ਲੱਗੇ ਹੋਏ ਆ ਕਿ ਇਹ ਜਿਹੜਾ ਕੋਈ ਇਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰ੍ਹਾਂ ਕਾਮਯਾਬ ਨਾ ਹੋਣ ਦੇਈਏ।
ਜੀ। ਸਮੂਹ ਸੰਗਤਾਂ ਨੂੰ ਅਸੀਂ ਵੀ ਕਹਿਣਾ ਚਾਹੁੰਦੇ ਹਾਂ, ਜੇਕਰ ਗੱਲ ਕੀਤੀ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਤੇ ਹੋਰ ਵੀ ਬੰਦੀ ਸਿੰਘਾਂ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਪੂਰੀ ਸਮੂਹ ਸੰਗਤਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਕਿ ਉਹਨਾਂ ਨੂੰ ਰਿਹਾ ਕਰਨ ਵਾਸਤੇ ਜਿਹੜਾ ਕਿ ਜ਼ੋਰ ਲਗਾਇਆ ਜਾ ਰਿਹਾ ਹੈ। ਜੇ ਖਾਸ ਤੌਰ ਤੇ ਬਾਪੂ ਜੇਕਰ ਗੱਲ ਕੀਤੀ ਜਾਵੇ ਤਾਂ ਭਾਈ ਅੰਮ੍ਰਿਤਪਾਲ ਵੱਲੋਂ ਹਜ਼ਾਰਾਂ ਹੀ ਆਪਾਂ ਲੱਖਾਂ ਹੀ ਕਹਿ ਸਕਦੇ ਹਾਂ ਕਿ ਇੱਥੇ ਨੌਜਵਾਨ ਨਸ਼ੇ ਉਹਨਾਂ ਦੇ ਛੁਡਵਾਏ ਗਏ ਆ, ਪਰ ਕੀ ਕਾਰਨ ਜਾਪਦਾ ਜਿਹੜਾ ਕਿ ਹਰਪ੍ਰੀਤ ਸਿੰਘ ਨੂੰ ਅੱਜ ਉਹਨਾਂ ਨੂੰ ਇੱਕ ਅਰੈਸਟ ਕੀਤੇ ਗਿਆ ਵਾ?
ਹਾਂਜੀ, ਉਹ ਹੀ ਹੈ ਨਾ, ਤੁਹਾਨੂੰ ਦੱਸਿਆ ਨਾ ਕਿ ਜਿਹੜੇ ਇਹ ਚੀਜ਼ਾਂ ਹੋ ਰਹੀਆਂ, ਅੰਮ੍ਰਿਤਪਾਲ ਦੀ ਲੋਕਪ੍ਰਿਯਤਾ ਦਿਨੋਂ ਦਿਨ ਵੱਧ ਰਹੀ ਆ, ਇਹ ਇਲੈਕਸ਼ਨ 'ਚ ਵੀ ਲੋਕਾਂ ਨੇ ਦੱਸਤਾ ਤੇ ਇਹ ਜਿੱਦਾਂ ਹੁਣ ਉਹਨਾਂ ਨੂੰ ਮੈਂ ਬਾਹਰ ਲਿਆਉਣ ਤੋਂ ਡਰ ਰਹੇ ਆ, ਇਸ ਕਰਕੇ ਕੋਈ ਨਾ ਕੋਈ ਇਹੋ ਜਿਹੇ ਬਹਾਨੇ ਬਣਾ ਕੇ ਜਾਂ ਇਹੋ ਜਿਹੇ ਹਾਲਾਤ ਪੰਜਾਬ 'ਚ ਵੀ ਇਹੋ ਜਿਹੇ ਕੁਛ ਲੀਡਰ ਆ ਜੋ ਉਹ ਇਹੋ ਜਿਹੇ ਬਿਆਨ ਦੇ ਰਹੇ ਆ ਕਿ ਇੱਥੇ ਮਾਹੌਲ ਖਰਾਬ ਹੋ ਗਿਆ, ਉਹ ਖੁਦ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਉਹ ਇਹ ਬਹਾਨਾ ਮਿਲ ਸਕੇ ਕਿ ਇਹ ਸ਼ਾਇਦ ਅੰਮ੍ਰਿਤਪਾਲ ਹੀ ਮਾਹੌਲ ਖਰਾਬ ਕਰ ਰਿਹਾ। ਇਹੋ ਜਿਹੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇਲ੍ਹ ਬੈਠੇ ਨੂੰ 15 ਮਹੀਨੇ ਹੋ ਗਏ ਆ। ਇਹੋ ਜਿਹੇ ਜਿਹੜੇ ਇਲਜ਼ਾਮਬਾਜ਼ੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਉਹਨਾਂ ਨਾਲ ਜੋੜਨੀਆਂ ਮੇਰਾ ਖਿਆਲ ਬਹੁਤ ਗਲਤ ਆ, ਕਿਉਂਕਿ ਇਹ ਸਿੱਖਾਂ ਨੂੰ ਬਹੁਤ ਬਦਨਾਮ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਆ। ਸਾਡੇ ਨਾਲ ਬਹੁਤ ਵੱਡਾ ਧੱਕਾ ਕਿ ਹਰੇਕ ਨਾਲ, ਕਿਉਂਕਿ ਹੁਣ ਜੇ ਵੀ ਕੋਈ ਸਾਡੇ ਕੋਈ ਹੱਕ ਦੀ ਗੱਲ ਕਰਦਾ ਜਾਂ ਕੋਈ ਤੇ ਉਹਦੇ ਤੇ ਇਹੋ ਹੀ ਦੇਸ਼ ਧਰੋਹ ਆਰਾ ਵਗੈਰਾ ਦੇ ਇਹੋ ਜਿਹੇ ਪਰਚੇ ਇਹ ਹੁਣ ਜਿੱਦਾਂ ਰਾਜਸਥਾਨ 'ਚ ਵੀ ਇਹ ਘਟਨਾ ਵਾਪਰੀ ਆ ਤੇ ਉੱਥੇ ਵੀ ਉਹ ਤਜਿੰਦਰਪਾਲ ਟੀਮਾਂ ਦੇ ਉੱਪਰ ਇਹ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਗਿਆ। ਤੇ ਮੇਰਾ ਖਿਆਲ ਹੈ ਕਿ ਹੋਰ ਖਾਲੀ ਸਿੱਖ ਹੀ ਆ ਜਾਂ ਕੋਈ ਘੱਟ ਗਿਣਤੀਆਂ ਹੀ ਇਹੋ ਜਿਹੇ ਕ੍ਰਾਈਮ ਕਰਦੀਆਂ, ਬਾਕੀ ਤੇ ਕਿਸੇ ਤੇ ਕੋਈ ਦੇਸ਼ ਧਰੋਹ ਦਾ ਜਾਂ ਇਹੋ ਜਿਹੇ ਕੋਈ ਪਰਚੇ ਨਹੀਂ। ਉਹ ਜੋ ਮਰਜ਼ੀ ਵੱਡੇ ਤੋਂ ਵੱਡਾ ਜੁਰਮ ਕਰ ਦੇਣ, ਉਹਨਾਂ ਤੇ ਕੋਈ ਇੱਦਾਂ ਦੀ ਕੋਈ ਧਾਰਾ ਨਹੀਂ ਲੱਗਦੀ। ਇਹ ਮੇਰਾ ਖਿਆਲ ਹੈ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਗੁਲਾਮ ਹੋ, ਅਸੀਂ ਜੋ ਵੀ ਚਾਹਾਂਗੇ ਤੁਹਾਡੇ ਤੇ ਜਿੱਦਾਂ ਦੇ ਵੀ ਚਾਹੀਦੇ ਪਰਚੇ ਪਾ ਸਕਦੇ ਹਾਂ, ਜੋ ਵੀ ਸਾਡੀ ਮਰਜ਼ੀ ਹੈ ਕਿ ਅਸੀਂ ਕਿੱਦਾਂ ਤੁਹਾਨੂੰ ਕਿੱਦਾਂ ਟਰੀਟ ਕਰਨਾ।
ਜੇਕਰ ਖਾਲਸਾ ਜੀ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਇਹ ਗੱਲ ਕਾਨਫਰੰਸ ਰਾਹੀਂ ਆਖੀ ਜਾ ਰਹੀ ਆ ਕਿ ਹਰਪ੍ਰੀਤ ਸਿੰਘ ਨੂੰ ਜਿਹੜਾ ਕਿ 4 ਗ੍ਰਾਮ ਦੇ ਨਾਲ ਜਿਹੜਾ ਕਿ ਅੰਦਰਾਂ ਸਮੇਤ ਕਾਬੂ ਕੀਤਾ ਗਿਆ, ਬਕਾਇਦਾ ਕਹਿੰਦੇ ਘਰ ਦੇ ਵਿੱਚ ਜਾਲੀਆਂ ਲਗਾਈਆਂ ਹੋਈਆਂ ਸਨ।
ਇਹ ਜੀ ਹੁਣ ਜੋ ਸਰਕਾਰ ਹੈ ਉਹ ਜੋ ਮਰਜ਼ੀ ਕਰ ਸਕਦੀ ਹੈ। ਨਸ਼ਾ ਤੇ ਹੁਣ ਆਮ ਪਿੰਡ ਪਿੰਡ 'ਚ ਵਿਕ ਰਿਹਾ ਤੇ 4 ਗ੍ਰਾਮ ਨਸ਼ਾ ਲੈਣ ਵਾਸਤੇ ਮੇਰਾ ਖਿਆਲ ਐਡੀ ਦੂਰ ਜਾਣ ਦੀ ਤੇ ਲੋੜ ਨਹੀਂ ਹੈਗੀ ਕਿਸੇ ਬੰਦੇ ਨੂੰ ਵੀ। ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ 100-150 ਕਿਲੋਮੀਟਰ ਦੂਰ ਜਾਵੇ, ਕਿਉਂਕਿ ਇਹ ਤੇ ਹੁਣ ਘਰਾਂ 'ਚ ਸਪਲਾਈ ਹੋ ਰਹੀ ਹੈ। ਤੇ ਇਸ ਕਰਕੇ ਮੇਰਾ ਖਿਆਲ ਇਹੋ ਜਿਹੇ ਜਿਹੜੀਆਂ ਕਹਾਣੀਆਂ ਬਣਾਉਣੀਆਂ ਜਾਂ ਇਹੋ ਜਿਹੀ ਝੂਠੀਆਂ ਕਹਾਣੀਆਂ ਬਣਾਉਣ 'ਚ ਪੰਜਾਬ ਪੁਲਿਸ ਪਹਿਲਾਂ ਵੀ ਬੜੀ ਮਾਹਰ ਆ ਤੇ ਇਹ ਜਿਹੜੇ ਇਹੋ ਜਿਹੇ ਬਣਾ ਰਹੇ ਆ, ਮੇਰਾ ਖਿਆਲ ਹੈ ਕਿ ਇਹ ਲੋਕਾਂ ਦੇ ਗਲੇ ਤੋਂ ਥੱਲੇ ਨਹੀਂ ਉਤਰਦੇ।
ਕੀ ਹੁਣ ਗੱਲ ਕੀਤੀ ਜਾਵੇ ਹਰਪ੍ਰੀਤ ਦੀ ਤਾਂ ਉਹਨਾਂ ਨੂੰ ਕੀ ਪਰਚਾ ਕੱਟ ਚੁੱਕਾ ਹੈ ਕਿ ਕੀ ਮਾਮਲਾ ਸਰ?
ਹਾਂਜੀ, ਉਹ ਪਰਚਾ ਤੇ ਹੁਣ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕੱਟ ਹੀ ਦਿੱਤਾ ਹੋਊਗਾ, ਜੋ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਆਹ ਬਰਾਮਦਗੀ ਹੋਈ ਆ। ਤੇ ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਚਲੋ ਕੋਈ ਨਹੀਂ, ਜੋ ਕਰਨਾ ਹੈ ਇਹ ਜ਼ੋਰ ਲਾ ਲੈਣ, ਪਰ ਲੋਕਾਂ ਦੇ ਮਨਾਂ ਚੋਂ ਇਹ ਉਹਦੇ ਵਾਸਤੇ ਜਿਹੜੀ Amritpal ਵਾਸਤੇ ਪਿਆਰ ਆ, ਸਤਿਕਾਰ ਆ ਜਾਂ ਉਹ ਦੂਰ ਨਹੀਂ ਕਰ ਸਕਦੇ। ਇਸ ਕਰਕੇ ਇਹ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਇਹੋ ਡਰ ਆ ਕਿ ਪੰਜਾਬ ਚੋਂ ਨਸ਼ਾ ਖਤਮ ਨਾ ਹੋ ਜਾਏ, ਕਿਤੇ ਸਾਡੀ ਦੁਕਾਨਦਾਰੀ ਨਾ ਬੰਦ ਹੋ ਜਾਏ। ਮੇਰਾ ਖਿਆਲ ਉਹ ਉਸ ਚੀਜ਼ ਨੂੰ ਇਹੋ ਕਰਕੇ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ।
ਸਮੂਹ ਸੰਗਤਾਂ ਨੂੰ ਕੁਝ ਕਹਿਣਾ ਚਾਹੁੰਦੇ ਜੀ?
ਸਮੂਹ ਸੰਗਤਾਂ ਨੂੰ ਇਹੋ ਕਹਿਣ ਡਿਆ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਆਪਾਂ ਨੂੰ ਕੋਈ ਮਨੋਬਲ ਥੱਲੇ ਨਹੀਂ ਡਿੱਗਣ ਦੇਣਾ ਚਾਹੀਦਾ, ਆਪਾਂ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਇਹੋ ਜਿਹੀਆਂ ਚੀਜ਼ਾਂ ਪਹਿਲਾਂ ਵੀ ਵਾਪਰੀਆਂ, ਉਸ ਟਾਈਮ ਵੀ ਬੜਾ ਇਹੋ ਜਿਹਾ ਵਰਤਾਂਤ ਸਿਰਜਿਆ ਗਿਆ ਸੀ ਜੀ ਇਹ ਐਦਾਂ ਵਾ ਉੱਦਾਂ ਵਾ, ਤੇ ਉਹਦਾ ਜਵਾਬ ਤੇ ਹੁਣ ਦੇ ਦਿੱਤਾ ਲੋਕਾਂ ਨੇ। ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਨੂੰ ਜਦੋਂ ਕਿੱਦਾਂ ਇੱਦਾਂ ਦਾ ਮੌਕਾ ਮਿਲਦਾ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਆਪਾਂ ਨੂੰ ਇਹ ਲੜਾਈ ਲੜਦੇ ਆ, ਇਹੋ ਜਿਹੀ ਚੀਜ਼ਾਂ ਦਾ ਸਾਹਮਣਾ ਕਰਨਾ ਹੀ ਪੈਣਾ। ਹੋ ਸਕਦਾ ਆਉਣ ਵਾਲੇ ਸਮੇਂ 'ਚ ਇਹਦੋਂ ਵੀ ਕੋਈ ਵੱਡੀਆਂ ਘਟਨਾਵਾਂ ਇਹ ਸਾਡੇ ਨਾਲ ਜਾਂ ਸਾਡੇ ਸਾਥੀਆਂ ਨਾਲ ਜੋ ਵੀ ਪੰਜਾਬ ਦੇ ਹਿੱਤ 'ਚ ਕੋਈ ਕੰਮ ਕਰਨਾ ਚਾਹੁੰਦੇ ਉਹਨਾਂ ਨਾਲ ਵਾਪਰਨਗੀਆਂ। ਤੇ ਕੋਈ ਨਹੀਂ, ਤੁਸੀਂ ਚੜ੍ਹਦੀ ਕਲਾ 'ਚ ਰਹਿਣ ਦੀ ਕੋਸ਼ਿਸ਼ ਕਰੋ।
ਠੀਕ ਹੈ, ਧੰਨਵਾਦ ਜੀ। ਜੀ ਹਾਂ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਮੂਹ ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਭਾਈ ਸਾਹਿਬ ਵੱਲੋਂ ਵੀ ਇਹ ਗੱਲ ਆਖੀ ਗਈ ਕਿ ਜਿਹੜਾ ਕਿ ਭਾਈ Amritpal ਦੇ ਵੱਡੇ ਇਕੱਠ ਨੂੰ ਲੈ ਕੇ ਜਿਹੜਾ ਕਿ ਇੰਨਾ ਸੰਗਤ ਵੱਲੋਂ ਸਹਿਯੋਗ ਮਿਲ ਰਿਹਾ ਸੀਗਾ, ਉਹ ਇਕੱਠ ਨੂੰ ਲੈ ਕੇ ਸਰਕਾਰਾਂ ਦਾ ਜਿਹੜਾ ਕਿ ਧਿਆਨ ਜਿਹੜਾ ਸਰਕਾਰਾਂ ਦਾ ਕਿ ਇਹਨਾਂ ਨੂੰ ਦਬਾਉਣ ਨਾਲ ਹੋਇਆ ਹੈ। ਹੁਣ ਦੇਖਣਾ ਹੋਵੇਗਾ ਸਮੂਹ ਸੰਗਤਾਂ ਕਿ ਭਾਈ ਅੰਮ੍ਰਿਤਪਾਲ ਨੂੰ ਛਡਾਉਣ ਵਿੱਚ ਔਰ ਕਿੰਨਾ ਕੰਮ ਹੁੰਦੀਆਂ ਨੇ। ਸੋ ਕੈਮਰਾਮੈਨ ਸੰਜੀਵ ਨਾਲ D5 channel Punjabi, Jallu Khera.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।